ਗਰਮੀ ਨੇ ਲੋਕਾਂ ਦਾ ਜਿੱਥੇ ਜੀਣਾ ਮੁਹਾਲ ਕੀਤਾ, ਉੱਥੇ ਗਰਮੀ ਨੇ ਪੁਰਾਣੇ ਸਾਰੇ ਰਿਕਾਰਡ ਆਪਣੇ ਤੋੜ ਦਿੱਤੇ ਨੇ। ਰਾਜਧਾਨੀ ਦਿੱਲੀ ਦੇ ਵਿੱਚ ਪੁਰਾਣੇ ਸਾਰੇ ਰਿਕਾਰਡ ਧਰਾਸ਼ਾਹੀ ਹੋਏ ਨੇ। ਅੱਜ ਦੁਪਹਿਰੇ ਤਾਪਮਾਨ 52.3 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਹੈ। ਰਾਜਧਾਨੀ ਗਰਮੀ ਦੇ ਨਾਲ ਤਪਣ ਲੱਗੀ ਹੈ। ਕੱਲ ਦਿੱਲੀ ਦਾ ਤਾਪਮਾਨ 49.3 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਸੀ, ਜਿਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਸੀ ਕਿ ਹੁਣ ਇਹ 50 ਟੱਚ ਕਰੇਗਾ, ਪਰ ਅੱਜ ਹੀ 24 ਘੰਟੇ ਬਾਅਦ ਹੀ ਗਰਮੀ ਨੇ ਫੇਰ ਰਿਕਾਰਡ ਤੋੜਦੇ ਹੋਏ ਦਿੱਲੀ ਦੇ ਵਿੱਚ ਅੱਜ ਦੁਪਹਿਰ ਦਾ ਤਾਪਮਾਨ 52.3 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਹੈ। ਰਾਜਧਾਨੀ ਦੇ ਮੰਗੇਸ਼ਪੁਰ ਖੇਤਰ ਦੇ ਵਿੱਚ ਸਭ ਤੋਂ ਜ਼ਿਆਦਾ ਤਾਪਮਾਨ ਰਿਕਾਰਡ ਕੀਤਾ ਗਿਆ। ਇੱਥੇ ਦਿਨ ਦਾ ਤਾਪਮਾਨ 52.3 ਡਿਗਰੀ ਸੈਲਸੀਅਸ ਰਿਹਾ। ਲੋਕਾਂ ਦੇ ਵਿੱਚ ਹਾਹਾਕਾਰ ਮਚ ਗਈ ਹੈ, ਘਰੋਂ ਨਿਕਲਣਾ ਔਖਾ ਹੋ ਗਿਆ। ਦਿੱਲੀ ਦੇ ਉਪ ਰਾਜਪਾਲ ਵੀਕੇ ਸਕਸੇਨਾ ਨੇ ਹੁਕਮ ਦਿੱਤੇ ਨੇ ਕਿ ਜਿਹੜੇ ਵੀ ਲੋਕ ਮਜ਼ਦੂਰੀ ਕਰ ਰਹੇ ਨੇ ਜਾਂ ਜਿੱਥੇ ਕਿਤੇ ਮਜ਼ਦੂਰੀ ਦਾ ਕੰਮ ਹੋ ਰਿਹਾ ਹੈ, ਉਹ ਮਜ਼ਦੂਰਾਂ ਨੂੰ 12 ਵਜੇ ਤੋਂ ਲੈ ਕੇ ਦੁਪਹਿਰੇ ਤੇ ਬਾਅਦ ਦੁਪਹਿਰ 3 ਵਜੇ ਤੱਕ ਛੁੱਟੀ ਦੇਣ, ਕਿਉਂਕਿ ਜਿਸ ਕਦਰ ਗਰਮੀ ਵੱਧ ਰਹੀ ਹੈਗੀ ਉਸ ਕਦਰ ਮਜ਼ਦੂਰਾਂ ਦਾ ਖਿਆਲ ਰੱਖਣਾ ਵੀ ਔਰ ਆਮ ਜਨਜੀਵਨ ਦਾ ਖਿਆਲ ਰੱਖਣਾ ਇੱਕ ਬੜੀ ਵੱਡੀ ਚਿੰਤਾ ਹੋ ਸਕਦੀ ਹੈ ਆਉਂਦੇ ਦਿਨਾਂ ਦੇ ਵਿੱਚ। ਇਸ ਵਕਤ ਤਾਪਮਾਨ 52.3 ਡਿਗਰੀ ਸੈਲਸੀਅਸ ਦਿੱਲੀ ਦਾ, ਅੱਜ ਸਾਰੇ ਰਿਕਾਰਡ ਟੁੱਟੇ ਔਰ ਸੂਰਜ ਇੱਕ ਟਾਰਚਰ ਦੇ ਵਾਂਗੂ ਲੋਕਾਂ ਦੇ ਸਿਰਾਂ ਤੇ ਮੰਡਰਾ ਰਿਹਾ ਹੈ। ਸੋ ਇਹ ਸਾਰੇ ਰਿਕਾਰਡ ਟੁੱਟੇ ਨੇ ਔਰ ਆਉਣ ਵਾਲੇ ਦਿਨ ਕੀ ਹੋ ਸਕਦੇ ਨੇ, ਇਸ ਤੇ ਗੱਲਬਾਤ ਕਰਨ ਦੇ ਲਈ Daily Post Punjab Haryana Himachal ਦੇ ਐਡੀਟਰ ਇਨ ਚੀਫ ਤੇ ਸੀਈਓ ਜਗਦੀਪ ਸਿੰਘ ਸੰਧੂ ਮੇਰੇ ਨਾਲ ਜੁੜੇ ਨੇ ਇਸੇ ਵਕਤ ਫੋਨ ਲਾਈਨ ਤੇ। ਜਗਦੀਪ ਜੀ, ਸਭ ਤੋਂ ਪਹਿਲਾਂ ਤਾਂ ਜਿਸ ਕਦਰ ਮਤਲਬ ਪਾਰਾ ਇਨਕਰੀਜ਼ ਹੁੰਦਾ ਜਾ ਰਿਹਾ, ਜਿਸ ਕਦਰ ਸੈਲਸੀਅਸ ਵੱਧਦੇ ਜਾ ਰਹੇ ਹੈਗੇ, ਇਹ ਚੁਣੌਤੀ ਦੇ ਨਾਲ ਕਿਵੇਂ ਸਰਕਾਰ, ਕਿਵੇਂ ਐਡਮਿਨਿਸਟ੍ਰੇਸ਼ਨ ਨਿਬੜੇਗੀ, ਇੱਕ ਬੜੀ ਵੱਡੀ ਚੈਲੰਜ ਹੋ ਸਕਦਾ ਸਭ ਦੇ ਲਈ ਆਉਂਦੇ ਦਿਨਾਂ 'ਚ।
ਜੀ ਗੁਰਪ੍ਰੀਤ, ਕੋਸ਼ਿਸ਼ ਤਾਂ ਬੜੀ ਜਾਰੀ ਹੈ ਕਾਗਜ਼ਾਂ ਦੇ ਵਿੱਚ, ਪੇਪਰਾਂ ਵਿੱਚ ਕਿ ਕਿਸੇ ਤਰ੍ਹਾਂ ਜਿਹੜਾ ਗਲੋਬਲ ਵਾਰਮਿੰਗ ਨੂੰ ਰੋਕਿਆ ਜਾਵੇ। ਹਰ ਸਾਲ ਅਰਬਾਂ ਡਾਲਰ ਜਿਹੜੇ ਉਹ ਖਰਚ ਕੀਤੇ ਜਾਂਦੇ ਆ ਕਿ ਗਲੋਬਲ ਵਾਰਮਿੰਗ ਨੂੰ 1.5% ਜਿਹੜਾ 1.5 ਸੈਂਟੀਗ੍ਰੇਡ ਟੈਂਪਰੇਚਰਾਂ ਨੂੰ ਘੱਟ ਲਿਆਂਦਾ ਜਾਵੇ, ਲੇਕਿਨ ਜਿਸ ਰਫ਼ਤਾਰ ਨਾਲ ਟੈਂਪਰੇਚਰ ਵੱਧ ਰਿਹਾ, ਮੈਨੂੰ ਲੱਗਦਾ ਕਿ ਆਉਣ ਵਾਲੇ 10-20 ਸਾਲ ਤੱਕ ਨਸਲਾਂ ਜਿਹੜੀਆਂ ਨੇ ਉਹ ਤਬਾਹ ਹੋ ਜਾਣਗੀਆਂ, ਕਿਉਂਕਿ ਭਾਰਤ ਦੇ ਇਤਿਹਾਸ ਵਿੱਚ ਜਦੋਂ ਟੈਂਪਰੇਚਰ ਰਿਕਾਰਡ ਹੋਣਾ ਸ਼ੁਰੂ ਹੋਇਆ ਉਸ ਦਾ ਰਿਕਾਰਡ ਅੱਜ ਬਣ ਚੁੱਕਿਆ ਹੈ 52.3 ਡਿਗਰੀ, ਜੋ ਕਿ ਇੰਡੀਆ ਦੇ ਕਿਸੇ ਵੀ ਪਾਰਟ ਵਿੱਚ, ਹਾਲਾਂਕਿ ਕਿਹਾ ਜਾਂਦਾ ਕਿ ਰਾਜਸਥਾਨ ਵਿੱਚ ਬਹੁਤ ਗਰਮੀ ਹੁੰਦੀ ਹੈ, ਲੇਕਿਨ ਦਿੱਲੀ ਦੇ ਵਿੱਚ ਅੱਜ ਇਹ ਰਿਕਾਰਡ ਟੁੱਟ ਗਿਆ। ਮੰਗੇਸ਼ਪੁਰ ਇਲਾਕਾ ਹੈ ਜਿੱਥੇ 52.3 ਡਿਗਰੀ ਸੈਲਸੀਅਸ ਜਿਹੜਾ ਕਰੀਬ 2:30 ਵਜੇ ਦੁਪਹਿਰ ਨੂੰ ਟੈਂਪਰੇਚਰ ਜਿਹੜਾ ਉਹ ਰਿਕਾਰਡ ਕੀਤਾ ਗਿਆ, ਜੋ ਕਿ ਭਾਰਤ ਦਾ ਰਿਕਾਰਡ ਜਿਹੜਾ ਉਹ ਹਮੇਸ਼ਾ ਲਈ ਬਣ ਗਿਆ। ਸੋ ਹਾਲਾਂਕਿ ਹੀਟ ਵੇਵ ਲਗਾਤਾਰ ਜਾਰੀ ਹੈ ਔਰ ਪਿਛਲੇ ਕਈ ਦਿਨਾਂ ਤੋਂ ਦੇਸ਼ ਦੇ ਬਹੁਤ ਸਾਰੇ ਇਲਾਕੇ ਸੀ ਜਿੱਥੇ ਟੈਂਪਰੇਚਰ 50 ਡਿਗਰੀ ਜਿਹੜਾ ਉਹ ਟੱਚ ਕਰ ਰਿਹਾ ਸੀ, ਲੇਕਿਨ ਅੱਜ ਜਿਹੜਾ 52.3 ਡਿਗਰੀ ਟੈਂਪਰੇਚਰ ਹੈ, ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਸਰਕਾਰਾਂ ਨੂੰ ਵੀ ਇਹ ਹੁਣ ਸੋਚਣਾ ਪਏਗਾ ਕਿ ਕੀ ਜਿਹੜਾ ਇਹ ਪਰਿਆਵਰਨ ਹੈ, ਜੋ ਗਲੋਬਲ ਵਾਰਮਿੰਗ ਹੈ, ਉਹ ਮੁੱਦਾ ਹੋਣਾ ਚਾਹੀਦਾ ਕਿ ਨਹੀਂ, ਕਿਉਂਕਿ ਕਿਸੇ ਵੀ ਜਿਹੜੀ ਪਾਰਟੀ ਨੇ ਮੈਨੂੰ ਲੱਗਦਾ ਇਲੈਕਸ਼ਨ ਦੇ ਵਿੱਚ ਇਸ ਚੀਜ਼ ਨੂੰ ਮੁੱਦਾ ਨਹੀਂ ਬਣਾਇਆ। ਔਰ ਅੱਜ ਜਦੋਂ ਦਿੱਲੀ ਦੇ ਵਿੱਚ ਪਾਰਾ ਵਧਿਆ ਤੇ ਉਸ ਵੇਲੇ 8302 ਮੈਗਾਵਾਟ ਜਿਹੜੀ ਹੈ ਪਾਵਰ ਡਿਮਾਂਡ ਜਿਹੜੀ ਉੱਥੇ ਵੱਧ ਗਈ। ਸੋ ਅੰਦਾਜ਼ਾ ਲਗਾਓ ਕਿ ਕਿੰਨੇ ਏਅਰ ਕੰਡੀਸ਼ਨ ਜਿਹੜੇ ਦਿੱਲੀ ਚੱਲ ਰਹੇ ਆ, ਕਿੰਨੀਆਂ ਕਾਰਾਂ ਚੱਲ ਰਹੀਆਂ ਨੇ, ਪੋਲਿਊਸ਼ਨ ਕਿੰਨਾ ਜ਼ਿਆਦਾ, ਔਰ ਵਜ੍ਹਾ ਕੀ ਹੈ। ਇੱਕ ਹੋਰ ਵਜ੍ਹਾ ਕੀ ਹੈ ਕਿ ਜੋ ਰਾਜਸਥਾਨ ਤੇ ਹਰਿਆਣਾ ਤੋਂ ਜੋ ਵਿੰਡ ਚੱਲ ਰਹੀ ਹੈ, ਜੋ ਹਵਾ ਚੱਲ ਰਹੀ ਹੈ, ਉਸ ਦੇ ਨਾਲ ਤਾਪਮਾਨ ਜਿਹੜਾ ਉਹ ਲਗਾਤਾਰ ਵੱਧ ਰਿਹਾ ਹੈ। ਇਸ ਤੋਂ ਪਹਿਲਾਂ ਰਾਜਸਥਾਨ ਦਾ ਜਿਹੜਾ ਫਲੌਦੀ ਹੈ, ਉਹ ਇਲਾਕੇ 'ਚ 51 ਡਿਗਰੀ ਜਿਹੜਾ ਟੈਂਪਰੇਚਰ ਸੀ ਉਹ ਰਿਕਾਰਡ ਕੀਤਾ ਗਿਆ ਸੀ, ਜੋ ਕਿ ਇੰਡੀਆ ਦਾ ਰਿਕਾਰਡ ਸੀ, ਲੇਕਿਨ ਅੱਜ ਉਹ ਵੀ ਰਿਕਾਰਡ ਜਿਹੜਾ ਟੁੱਟ ਚੁੱਕਿਆ ਹੈ। ਫਿਲਹਾਲ ਰਾਜਸਥਾਨ ਦੇ ਬਾੜਮੇਰ, ਜੋਧਪੁਰ, ਉਦੈਪੁਰ, ਸਰੋਹੀ, ਜਲੌਰ, ਇਹ ਸਭ ਇਲਾਕਿਆਂ 'ਚ ਜਿਹੜਾ ਤਾਪਮਾਨ ਹੈ 50 ਡਿਗਰੀ ਦੇ ਆਸ-ਪਾਸ ਜਿਹੜਾ ਉਹ ਰਿਕਾਰਡ ਕੀਤਾ ਗਿਆ। ਲੇਕਿਨ ਸਵਾਲ ਇਹ ਹੈ ਕਿ ਅਗਰ ਇਹ ਟੈਂਪਰੇਚਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤੇ ਫਿਰ ਲੋਕ ਸਰਵਾਈਵ ਕਿਵੇਂ ਕਰਨਗੇ, ਕਿਉਂਕਿ ਜਿਵੇਂ ਟੈਂਪਰੇਚਰ ਵਧੇਗਾ ਉਸ ਨਾਲ ਜਿਹੜਾ ਐਗਰੀਕਲਚਰ ਪ੍ਰੋਡਕਸ਼ਨ ਹੈ ਉੱਤੇ ਬਹੁਤ ਬੁਰਾ ਅਸਰ ਪੈਣ ਵਾਲਾ ਹੈ। ਹਾਲਾਂਕਿ ਜਿਹੜਾ ਦੁਨੀਆ ਦਾ ਜਿਹੜਾ ਵਰਲਡ ਰਿਕਾਰਡ ਜਿਹੜਾ ਕੀਤਾ ਗਿਆ ਸੀ Guinness Book of World Record ਵਿੱਚ, ਉਹਦੇ ਵਿੱਚ ਜਿਹੜਾ ਦਰਜ ਹੈ ਉਹ ਡੈਥ ਵੈਲੀ ਅਮਰੀਕਾ ਦੀ ਜਿਹੜੀ ਹੈ ਉੱਥੇ ਟੈਂਪਰੇਚਰ ਜਿਹੜਾ ਹੈ ਉਹ ਰਿਕਾਰਡ ਕੀਤਾ ਗਿਆ ਸੀ, ਜੋ ਕਿ ਦੁਨੀਆ ਦਾ ਸਭ ਤੋਂ ਜ਼ਿਆਦਾ ਟੈਂਪਰੇਚਰ 56 ਡਿਗਰੀ ਰਿਕਾਰਡ ਕੀਤਾ ਗਿਆ ਸੀ। ਲੇਕਿਨ ਜਿਸ ਰਫ਼ਤਾਰ ਨਾਲ ਦਿੱਲੀ ਦੇ ਵਿੱਚ ਤਾਪਮਾਨ ਵੱਧ ਰਿਹਾ, ਮੈਨੂੰ ਲੱਗਦਾ ਕਿ ਆਉਣ ਵਾਲੇ ਕੁਝ ਸਾਲਾਂ ਵਿੱਚ ਸ਼ਾਇਦ ਉਹਦਾ ਰਿਕਾਰਡ ਵੀ ਟੁੱਟ ਜਾਏਗਾ। ਸੋ ਸੋਚਣ ਦੀ ਲੋੜ ਹੈ ਇਨਸਾਨ ਨੂੰ ਕਿ ਜਿਸ ਤਰ੍ਹਾਂ ਬੇਤਹਾਸ਼ਾ ਜਿਹੜੇ ਦਰਖਤ ਕੱਟੇ ਜਾ ਰਹੇ ਨੇ, ਇੰਡਸਟਰੀਅਲ ਗਰੋਥ ਕੀਤੀ ਜਾ ਰਹੀ ਹੈ, ਉਸ ਦੇ ਨਾਲ ਜਿਹੜੀ ਸੱਭਿਅਤਾ ਹੈ ਉਹਨੂੰ ਕਿੰਨਾ ਨੁਕਸਾਨ ਹੋ ਸਕਦਾ ਹੈ। ਲੇਕਿਨ ਦਿੱਲੀ ਵਾਲਿਆਂ ਦੀ ਰਾਹਤ ਦੀ ਗੱਲ ਇਹ ਹੈ ਕਿ ਜਦੋਂ ਟੈਂਪਰੇਚਰ ਮੁੰਗੇਸ਼ਵਰ ਵਿੱਚ ਰਿਕਾਰਡ ਕੀਤਾ ਗਿਆ 52 ਡਿਗਰੀ, ਉਸ ਤੋਂ ਬਾਅਦ ਤੇਜ਼ ਉੱਥੇ ਬਾਰਿਸ਼ ਇੱਕਦਮ ਆਈ ਔਰ ਥੋੜ੍ਹੀ ਜਿਹੀ ਰਿਲੀਫ ਜਿਹੜੀ ਮਿਲੀ ਹੈ, ਲੇਕਿਨ ਅਜੇ ਵੀ 7-8 ਡਿਗਰੀ ਜਿਹੜਾ ਨਾਰਮਲ ਟੈਂਪਰੇਚਰ ਹੈ ਉਸ ਤੋਂ ਜਿਹੜਾ ਜ਼ਿਆਦਾ ਚੱਲ ਰਿਹਾ। ਸੋ ਸਰਕਾਰਾਂ ਨੂੰ ਸੋਚਣਾ ਪਏਗਾ ਕਿ ਆਖਿਰ ਇਹ ਵੱਧ ਰਿਹਾ ਟੈਂਪਰੇਚਰ ਜਿਹੜਾ ਹੈ ਉਹ ਕਿੰਨਾ ਨਾ ਸਿਰਫ ਇਨਸਾਨਾਂ ਦੇ ਉੱਪਰ ਇੰਪੈਕਟ ਕਰੇਗਾ, ਉਸ ਦੇ ਨਾਲ ਜਾਨਵਰ ਔਰ ਖਾਸ ਤੌਰ ਤੇ ਜਿਹੜੀਆਂ ਫਸਲਾਂ ਨੇ ਔਰ ਨਸਲਾਂ ਨੇ ਉਹਨਾਂ ਨੂੰ ਇਹ ਤਬਾਹ ਕਰ ਸਕਦਾ ਆਉਣ ਵਾਲੇ ਟਾਈਮ ਤੇ। ਸੋ ਹਰ ਸਾਲ ਗਲੋਬਲ ਵਾਰਮਿੰਗ ਦੇ ਉੱਪਰ ਜਿਹੜੇ ਸੈਮੀਨਾਰ ਕਰਕੇ ਪ੍ਰੀ ਇੰਡਸਟਰੀਅਲ ਲੈਵਲ, ਯਾਨੀ ਕਿ ਜਦੋਂ ਇੰਡਸਟਰੀ ਨਹੀਂ ਸੀ ਉਸ ਲੈਵਲ ਤੇ ਟੈਂਪਰੇਚਰ ਲਿਆਉਣ ਦੀ ਗੱਲ ਕੀਤੀ ਜਾ ਰਹੀ ਹੈ। ਲੇਕਿਨ ਜਿਸ ਰਫ਼ਤਾਰ ਨਾਲ ਤਾਪਮਾਨ ਵੱਧ ਰਿਹਾ ਪੂਰੀ ਦੁਨੀਆ ਵਿੱਚ, ਪੂਰੇ ਭਾਰਤ ਵਿੱਚ, ਉਸ ਤੋਂ ਇੱਕ ਚਿੰਤਾ ਦੀ ਲਹਿਰ ਜ਼ਰੂਰ ਹੈ ਕਿ ਸ਼ਾਇਦ ਪੋਲੀਟੀਕਲ ਪਾਰਟੀਆਂ ਨੂੰ ਉਹਨਾਂ ਲਈ ਇਹ ਮੁੱਦਾ ਹੀ ਨਹੀਂ ਹੈ ਕਿ ਆਖਰ ਤਾਪਮਾਨ ਨੂੰ ਕਿਵੇਂ ਕੰਟਰੋਲ 'ਚ ਰੱਖਿਆ ਜਾਵੇ, ਕਿਵੇਂ ਪੋਲਿਊਸ਼ਨ ਨੂੰ ਕੰਟਰੋਲ ਰੱਖਿਆ ਜਾਵੇ, ਕਿਵੇਂ ਐਨਵਾਇਰਮੈਂਟ ਨੂੰ ਬਚਾਇਆ ਜਾਵੇ। ਗੁਰਪ੍ਰੀਤ।
ਤੁਹਾਨੂੰ ਯਾਦ ਹੋਊਗਾ ਜਦੋਂ ਸਕੂਲ 'ਚ ਪੜ੍ਹਦੇ ਸੀ ਤਾਂ ਸਾਇੰਸ ਟੈਕਸਟ ਬੁੱਕ ਦੇ ਵਿੱਚ ਸ਼ਾਇਦ 5th ਜਾਂ 6th ਦੇ ਵਿੱਚ ਇੱਕ ਕੁਐਸਚਨ ਆਉਂਦਾ ਸੀ ਕਿ ਧਰਤੀ ਤੇ ਟੈਂਪਰੇਚਰ ਦੀ ਲਿਮਿਟ ਕੀ ਹੈ, ਤਾਂ ਉਹਦਾ ਆਨਸਰ ਹੁੰਦਾ ਸੀ -50 ਡਿਗਰੀ ਤੋਂ ਲੈ ਕੇ +50 ਡਿਗਰੀ। ਮਤਲਬ ਕਦੇ ਟੈਂਪਰੇਚਰ ਹੈ ਜਿਹੜਾ ਉਹ -50 ਡਿਗਰੀ ਤੋਂ ਥੱਲੇ ਨਹੀਂ ਜਾਂਦਾ ਧਰਤੀ ਤੇ ਔਰ 50 ਡਿਗਰੀ ਉੱਪਰ ਨਹੀਂ ਜਾਂਦਾ। ਪਰ ਉਹ ਸਾਰੇ ਜਿਹੜੇ ਸਾਇੰਸ ਦੇ ਫਾਰਮੂਲੇ ਸੀ ਉਹ ਵੀ ਫੇਲ ਹੋ ਗਏ, ਹੁਣ ਕ੍ਰੈਸ਼ ਹੋ ਚੁੱਕੇ ਆ। ਗੱਲ ਇਹ ਆ ਕਿ ਏਜੰਡੇ ਤੇ ਨਾ ਸਿਰਫ, ਮਤਲਬ ਜੇ ਹੁਣ ਆਪਾਂ ਗਲੋਬਲ ਵਾਰਮਿੰਗ ਦੀ ਗੱਲ ਕਰਾਂਗੇ ਜਗਦੀਪ ਜੀ, ਤਾਂ ਨਾ ਸਿਰਫ ਇਹ, because ਇਹ ਸਿਰਫ ਇੱਕ ਖਿੱਤੇ ਜਾਂ ਇੱਕ ਦੇਸ਼ ਦਾ ਮਸਲਾ ਨਹੀਂ, ਇਹਦੇ ਤੇ ਪੂਰੀ ਦੁਨੀਆ ਨੂੰ ਔਰ ਜਿੰਨੇ ਦਾ ਮਤਲਬ ਪੂਰੇ ਦਾ ਪੂਰਾ ਜਿਹੜਾ ਸੰਸਾਰ ਹੈ ਉਹਨੂੰ ਬੈਠ ਕੇ ਗੱਲ ਕਰਨੀ ਪਊਗੀ ਇਹਦੇ ਤੇ। ਜਦੋਂ ਟਰੰਪ ਵਰਗੇ ਲੋਕ ਇਹਦੇ ਚੋਂ ਨਿਕਲ ਜਾਂਦੇ ਆ ਕਿ ਗਲੋਬਲ ਵਾਰਮਿੰਗ ਤੇ ਜੇ ਕੋਈ ਗੱਲ ਹੋ ਰਹੀ ਹੈ, ਕੋਈ ਸਮਝੌਤਾ ਹੋ ਰਿਹਾ ਹੈ, ਤਾਂ ਜਿਹੜੇ ਵਿਕਾਸਸ਼ੀਲ ਦੇਸ਼ ਹੈਗੇ ਉਹਨਾਂ ਨੂੰ ਕਾਰਬਨ ਐਮਿਸ਼ਨ ਘੱਟ ਕਰਨ ਦੇ ਲਈ ਮੈਂ ਕੋਈ ਪੈਸੇ ਨਹੀਂ ਦੇਣੇਗੇ। ਤਾਂ ਇਸ ਤਰ੍ਹਾਂ ਜਦੋਂ ਚੱਲਦਾ ਰਹੂਗਾ, ਨਾ ਸਿਰਫ ਜੀਓ ਪੋਲੀਟੀਕਲ ਲੈਵਲ ਤੇ ਜਦੋਂ ਏਜੰਡੇ ਤੇ ਨਹੀਂ ਆਉਣਗੀਆਂ ਚੀਜ਼ਾਂ, ਉਦੋਂ ਤੱਕ ਹੇਠਲੇ ਲੈਵਲ ਤੇ ਲਿਆਉਣੀਆਂ ਬੜੀਆਂ ਮੁਸ਼ਕਲ ਹੈ। ਤੁਸੀਂ ਕੀ ਸਮਝਦੇ ਹੋ?
ਗੁਰਪ੍ਰੀਤ, ਜਿਹੜੀਆਂ ਵੱਖ-ਵੱਖ ਦੇਸ਼ ਆ ਉਹ ਹਰ ਸਾਲ ਇਕੱਠੇ ਹੁੰਦੇ ਆ, ਬੈਠਦੇ ਨੇ, ਚਿੰਤਾ ਜ਼ਾਹਿਰ ਕਰਦੇ ਆ ਕਿ ਆਖਿਰ ਜਿਹੜੀ ਕਾਰਬਨ ਐਮਿਸ਼ਨਸ ਹੈ ਕਿਵੇਂ ਘਟਾਉਣੀਆਂ ਨੇ, ਕਿਵੇਂ ਓਜ਼ੋਨ ਲੇਅਰ ਨੂੰ ਬਚਾਉਣਾ ਹੈ। ਲੇਕਿਨ ਅਫਸੋਸ ਹੈ ਕਿ ਜਿਹੜੀਆਂ ਕੰਟਰੀਜ਼ ਜਿਹੜੀਆਂ ਰਿਸਪੌਂਸਿਬਲ ਨੇ, ਸਭ ਤੋਂ ਜ਼ਿਆਦਾ ਇੰਡਸਟਰੀਅਲਾਈਜੇਸ਼ਨ ਕਿੱਥੇ ਹੈ? ਅਮਰੀਕਾ 'ਚ ਹੈ ਜਾਂ ਚਾਈਨਾ 'ਚ ਹੈ। ਲੇਕਿਨ ਇਹ ਕੰਟਰੀਜ਼ ਜਦੋਂ ਕੋਆਪਰੇਸ਼ਨ ਦੀ ਗੱਲ ਆਉਂਦੀ ਹੈ, ਜਦੋਂ ਫੰਡ ਦੀ ਗੱਲ ਕੀਤੀ ਜਾਂਦੀ ਹੈ, ਉਸ ਵੇਲੇ ਉਹ ਆਪਣੇ ਹੱਥ ਖੜੇ ਕਰ ਦਿੰਦੇ ਆ ਕਿ ਜਿਹੜੇ ਦੇਸ਼ ਦੀ ਪ੍ਰੋਬਲਮ ਹੈ ਉਹ ਹੀ ਸੋਲਵ ਕਰੋ। ਸੋ ਜਿਹੜੀ ਇੰਡਸਟਰੀਅਲ ਗਰੋਥ ਜਿਹੜੀ ਇਹਨਾਂ ਦੇਸ਼ਾਂ 'ਚ ਹੋ ਰਹੀ ਹੈ, ਉਹਦਾ ਨੁਕਸਾਨ ਜਿਹੜਾ ਬਹੁਤ ਸਾਰੇ ਭਾਰਤ ਵਰਗੇ ਜਿਹੜੇ ਡਿਵੈਲਪਿੰਗ ਨੇਸ਼ਨਸ ਹੈ ਉੱਥੇ ਲੋਕਾਂ ਨੂੰ ਉਠਾਉਣਾ ਪੈ ਰਿਹਾ। ਔਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਟੈਕਸਟ ਬੁੱਕ 'ਚ ਹੁੰਦਾ ਸੀ ਕਿ -50 ਤੋਂ ਲੈ ਕੇ 50 ਡਿਗਰੀ ਸੈਲਸੀਅਸ ਜਿਹੜਾ ਉਹ ਇੱਕ ਮਾਰਕ ਰੱਖਿਆ ਗਿਆ ਸੀ, ਲੇਕਿਨ ਹੁਣ ਜਿਹੜਾ ਹੈ ਤਾਪਮਾਨ 50 ਡਿਗਰੀ ਦੇਸ਼ ਦੇ ਕਈ ਇਲਾਕਿਆਂ 'ਚ ਹੋ ਚੁੱਕੀ ਹੈ ਔਰ ਅੱਜ ਜਿਵੇਂ 52.3 ਡਿਗਰੀ ਰਿਕਾਰਡ ਕੀਤਾ ਗਿਆ। ਇਸ ਨਾਲ ਮੈਨੂੰ ਲੱਗਦਾ ਸਰਕਾਰ ਨੂੰ ਵੀ ਹੁਣ ਕੜੇ ਕਦਮ ਉਠਾਉਣੇ ਚਾਹੀਦੇ ਆ। ਹਰ ਸਾਲ ਜਿਹੜੀ ਆ ਫੋਰੈਸਟ ਕਵਰ ਨੂੰ ਵਧਾਉਣ ਦੀ ਗੱਲ ਕੀਤੀ ਜਾਂਦੀ ਹੈ, ਜਦੋਂ ਵੀ ਟਰੀ ਪਲਾਂਟੇਸ਼ਨ ਡਰਾਈਵ ਸ਼ੁਰੂ ਕਰਦੇ ਆ, ਫੋਟੋ ਖਿਚਾਈ ਜਾਂਦੀ ਹੈ ਨੇਤਾਵਾਂ ਵੱਲੋਂ ਜਾਂ ਆਮ ਲੋਕਾਂ ਵੱਲੋਂ। ਲੇਕਿਨ ਮੈਨੂੰ ਲੱਗਦਾ ਕਿ ਸਰਕਾਰਾਂ ਜਿੱਥੇ ਫੇਲ ਹੁੰਦੀਆਂ ਉੱਥੇ ਪਬਲਿਕ ਨੂੰ ਅੱਗੇ ਆਉਣਾ ਚਾਹੀਦਾ ਔਰ ਪਬਲਿਕ ਨੂੰ ਵੀ ਵੱਧ ਤੋਂ ਵੱਧ ਜਿਹੜੇ ਦਰਖਤ ਹੈ ਉਹ ਲਗਾਉਣੇ ਚਾਹੀਦੇ ਆ ਤਾਂ ਕਿ ਹੌਲੀ ਹੌਲੀ ਟੈਂਪਰੇਚਰ ਜਿਹੜਾ ਉਹ ਵਧੇ। ਬੜੀ ਦਿਲਚਸਪ ਅੱਜ ਕੱਲ੍ਹ ਤਸਵੀਰਾਂ ਨੇ ਕੁਝ ਅਖਬਾਰਾਂ ਵਿੱਚ ਚੰਡੀਗੜ੍ਹ ਦੇ ਵੀ ਲਾਈਆਂ ਜਾਂਦੀਆਂ ਨੇ ਕਿ ਜਿਸ ਰੋਡ ਦੇ ਉੱਪਰ ਜਿੱਥੇ ਦਰਖਤ ਬਹੁਤ ਜ਼ਿਆਦਾ ਨੇ, ਉੱਥੇ ਆਮ ਸ਼ਹਿਰ ਦੇ ਟੈਂਪਰੇਚਰ ਨਾਲੋਂ 4 ਤੋਂ 5 ਡਿਗਰੀ ਟੈਂਪਰੇਚਰ ਘੱਟ ਜਿਹੜਾ ਉੱਥੇ ਰਿਕਾਰਡ ਕੀਤਾ ਜਾਂਦਾ। ਸੋ ਜਿੰਨੇ ਜ਼ਿਆਦਾ ਦਰਖਤ ਹੋਣਗੇ, ਵਾਤਾਵਰਨ ਸਾਫ਼ ਰੱਖਣ 'ਚ ਮਦਦ ਮਿਲੇਗੀ ਔਰ ਇੰਡਸਟਰੀ ਜਿਹੜੀ ਹੈ ਉਹਦੇ ਉੱਪਰ ਵੀ ਲਗਾਮ ਲਗਾਉਣੀ ਪਏਗੀ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਇੰਡਸਟਰੀਜ਼ ਨੇ ਪੋਲਿਊਸ਼ਨ ਕ੍ਰੀਏਟ ਕਰਦੀਆਂ ਨੇ। ਜੋ ਟੈਕਨੋਲੋਜੀ ਲੇਟੈਸਟ ਹੈ, ਕਿਉਂਕਿ ਡਿਵੈਲਪਿੰਗ ਨੇਸ਼ਨ ਹੈ, ਲੋਕਾਂ ਕੋਲ ਇੰਨੇ ਪੈਸੇ ਨਹੀਂ ਇੰਡਸਟਰੀਲਿਸਟ ਕੋਲ ਕਿ ਉਹ ਇਹਦੇ ਵਿੱਚ ਇਨਵੈਸਟ ਕਰਨ, ਨਾ ਇੱਥੋਂ ਦੇ ਕਾਨੂੰਨ ਸਖਤ ਨੇ। ਕਿਉਂਕਿ ਮੈਂ ਤੁਹਾਨੂੰ ਦੱਸਦਾ ਕਿ ਅਮਰੀਕਾ ਦੇ ਵਿੱਚ ਸਭ ਤੋਂ ਜ਼ਿਆਦਾ ਗੱਡੀਆਂ ਨੇ, ਲੇਕਿਨ ਪੋਲਿਊਸ਼ਨ ਨਾ ਮਾਤਰ ਹੈ, ਕਿਉਂਕਿ ਉੱਥੇ ਇੱਕ ਸਪੈਸ਼ਲ ਜਿਹੜਾ ਇੰਸਟਰੂਮੈਂਟ ਹੈ ਕਾਰਾਂ ਵਿੱਚ ਲਗਾਇਆ ਜਾਂਦਾ ਹੈ, ਜਿਸ ਕਾਰਨ ਉੱਥੇ ਜਿਹੜੀ ਪੋਲਿਊਸ਼ਨ ਹੈ ਉਹਦੇ ਨਾਲ ਨਹੀਂ ਹੁੰਦੀ। ਔਰ ਡੀਜ਼ਲ ਦੇ ਨਾਲ ਇੱਕ ਹੋਰ ਲਿਕੁਇਡ ਜਿਹੜਾ ਹੈ ਉਹ ਟਰੱਕਾਂ 'ਚ ਪਾਉਣਾ ਮੈਂਡੇਟਰੀ ਹੁੰਦਾ ਤਾਂ ਕਿ ਉਹਦੇ ਨਾਲ ਪੋਲਿਊਸ਼ਨ ਨਾ ਵਧੇ। ਸੋ ਕੀ ਪ੍ਰੋਬਲਮ ਹੈ ਕਿ ਭਾਰਤ ਦੇਸ਼ ਵਿੱਚ ਇਹਨਾਂ ਚੀਜ਼ਾਂ ਦੀ ਜਿਹੜੀ ਹੈ ਸ਼ਾਇਦ ਇੰਨੀ ਅਵੇਅਰਨੈਸ ਵੀ ਨਹੀਂ ਹੈ ਔਰ ਸਰਕਾਰਾਂ ਵੀ ਉਹਨਾਂ ਦਾ ਵੀ ਧਿਆਨ ਨਹੀਂ ਹੈ। ਸੋ ਲੋਕਾਂ ਨੂੰ ਵੀ ਆਪਣੇ ਲੈਵਲ ਤੇ ਬਹੁਤ ਸਾਰੇ ਦਰਖਤ ਲਾਣੇ ਪੈਣਗੇ। ਔਰ ਤੁਸੀਂ ਦੇਖਦੇ ਹੋ ਕਿ ਬਹੁਤ ਸਾਰੇ ਹਾਈਵੇਜ਼ ਬਣ ਰਹੇ ਨੇ, ਉੱਥੇ ਦਰਖਤਾਂ ਨੂੰ ਕੱਟਿਆ ਜਾ ਰਿਹਾ, ਲੇਕਿਨ ਅਫਸੋਸ ਉਹਨਾਂ ਦੀ ਜਗ੍ਹਾ ਤੇ ਦਰਖਤ ਜਿਹੜੇ ਆ ਦੁਬਾਰਾ ਸਬਸਟੀਟਿਊਟ ਲਗਾਏ ਨਹੀਂ ਜਾਂਦੇ।
ਬਿਲਕੁਲ
ਤੁਹਾਨੂੰ ਯਾਦ ਹੋਏਗਾ ਚਾਈਨਾ ਜਦੋਂ ਓਲੰਪਿਕਸ ਹੋਈਆਂ ਸੀ, ਸਟੇਡੀਅਮ ਬਣੇ ਸੀ, ਉੱਥੇ ਹਜ਼ਾਰਾਂ ਦਰਖਤ ਕੱਟੇ ਸੀ, ਲੇਕਿਨ ਇੱਕ ਕਈ ਹਜ਼ਾਰ ਦਰਖਤ ਉਹਦੇ ਬਦਲੇ ਜਿਹੜੇ ਆ ਉਹ ਲਾਏ ਜਾਣਗੇ ਔਰ ਉੱਥੇ ਲਗਾਏ ਵੀ ਗਏ। ਲੇਕਿਨ ਭਾਰਤ ਵਰਗਾ ਦੇਸ਼ ਜਿੱਥੇ ਪੋਲੀਟੀਕਲ ਪਾਰਟੀਆਂ ਲਈ ਇਹ ਕੋਈ ਮੁੱਦਾ ਹੀ ਨਹੀਂ ਹੈ ਕਿ ਵਾਤਾਵਰਨ ਇਹੋ ਜਿਹਾ, ਲੇਕਿਨ ਸਮਾਂ ਜਿਹੜਾ ਹੈ ਉਹ ਜਾ ਰਿਹਾ। ਮੈਨੂੰ ਲੱਗਦਾ ਅਸੀਂ ਆਪਣੀ ਹੋਸ਼ ਵਿੱਚ ਹੀ ਇਹ ਦੇਖ ਲਾਂਗੇ ਕਿ ਸ਼ਾਇਦ ਆਉਣ ਵਾਲੇ ਸਮੇਂ ਵਿੱਚ ਟੈਂਪਰੇਚਰ, ਕਿਉਂਕਿ ਮੈਂ ਤੁਹਾਨੂੰ ਦੱਸਿਆ ਡੈਥ ਵੈਲੀ ਅਮਰੀਕਾ ਕੈਲੀਫੋਰਨੀਆ ਵਿੱਚ 56.7 ਡਿਗਰੀ ਉਹ ਦੁਨੀਆ ਦਾ ਸਭ ਤੋਂ ਹਾਈਐਸਟ ਰਿਕਾਰਡਡ ਟੈਂਪਰੇਚਰ ਹੈ। ਲੇਕਿਨ ਮੈਨੂੰ ਲੱਗਦਾ ਭਾਰਤ 'ਚ ਦਿੱਲੀ 'ਚ ਜੇ ਅੱਜ 52 ਡਿਗਰੀ ਰਿਕਾਰਡ ਕੀਤਾ ਗਿਆ, ਆਉਣ ਵਾਲੇ ਕੁਝ ਸਾਲਾਂ ਵਿੱਚ ਸ਼ਾਇਦ ਉਹ ਵੀ ਰਿਕਾਰਡ ਭਾਰਤ ਵਿੱਚ ਟੁੱਟ ਜਾਏਗਾ। ਸੋ ਭਾਰਤ ਸਰਕਾਰ ਨੂੰ ਸੋਚਣਾ ਪਏਗਾ, ਲੋਕਾਂ ਨੂੰ ਸੋਚਣਾ ਪਏਗਾ ਕਿ ਆਖਿਰ ਕਿਵੇਂ ਟੈਂਪਰੇਚਰ ਨੂੰ ਘੱਟ ਕਰਨਾ ਚਾਹੀਦਾ, ਕਿਵੇਂ ਇਹਨੂੰ ਕੰਟਰੋਲ ਕਰਨਾ ਚਾਹੀਦਾ, ਕਿਉਂਕਿ ਅਗਰ ਇਹ ਨਾ ਕੰਟਰੋਲ ਹੋਇਆ, ਨਾ ਸਿਰਫ ਸਾਡੀ ਜਿਹੜੀ ਹੈ, ਕਿਉਂਕਿ ਤੁਸੀਂ ਜਿਹੜੀ ਐਗਰੀਕਲਚਰ ਗਰੋਥ ਹੈ ਉਹ ਖਤਮ ਹੋ ਜਾਏਗੀ, ਕਿਉਂਕਿ ਸਾਇੰਟਿਸਟ ਦੱਸ ਰਹੇ ਕਿ ਅਗਰ ਇੰਨੀ ਜਿਹੜੀ ਗਰਮੀ ਵੱਧਦੀ ਗਈ ਤੇ ਉਸ ਨਾਲ ਜਿਹੜੀ ਕਣਕ ਦੀ ਪੈਦਾਵਾਰ ਹੈ ਉਹ ਕਾਫੀ ਘੱਟ ਜਾਏਗੀ। ਸੋ ਵੇਖਣ ਵਾਲੀ ਗੱਲ ਹੋਏਗੀ ਕਿ ਆਖਰ ਹੁਣ ਸਰਕਾਰਾਂ ਇਹਨੂੰ ਸੀਰੀਅਸਲੀ ਲੈਂਦੀਆਂ ਨੇ ਜਾਂ ਉਹ ਵੀ ਰੱਬ ਦੇ ਸਹਾਰੇ ਛੱਡਦੇ ਆ। ਲੇਕਿਨ ਮੈਨੂੰ ਲੱਗਦਾ ਕਿ ਲੋਕਾਂ ਨੂੰ ਕੋਸ਼ਿਸ਼ ਕਰਨੀ ਪਏਗੀ ਕਿ ਵਾਤਾਵਰਨ ਨੂੰ ਜਿਹੜਾ ਹੈ ਉਹਨੂੰ ਸਾਂਭ ਸੰਭਾਲਣ ਦੀ, ਉਹ ਸਿਰਫ ਇੱਕ ਹਫ਼ਤੇ ਵਿੱਚ ਫੰਕਸ਼ਨ ਨਾ ਮਨਾਇਆ ਜਾਵੇ, ਲੇਕਿਨ 365 ਦਿਨ ਵਾਤਾਵਰਨ ਨੂੰ ਬਚਾਉਣ ਦੀ ਲੜਾਈ ਹੁਣ ਜਿਹੜੀ ਹੈ ਗੁਰਪ੍ਰੀਤ ਸਾਨੂੰ ਲੜਨੀ ਪਏਗੀ।
ਜੀ, ਬਹੁਤ ਸ਼ੁਕਰੀਆ ਜਗਦੀਪ ਜੀ ਇਸ ਗੱਲਬਾਤ ਦੇ ਲਈ। ਸੋ ਲਗਾਤਾਰ ਤਾਪਮਾਨ ਵੱਧ ਰਿਹਾ ਔਰ ਇਨਸਾਨ ਨੂੰ ਬੜੀ ਜਲਦੀ ਇਹ ਸਮਝ ਆ ਜਾਊਗਾ ਕਿ ਉਹ ਕੀ ਗਵਾ ਰਿਹਾ ਹੈ। ਇੰਡਸਟਰੀਅਲਾਈਜੇਸ਼ਨ ਜਿੰਨੀ ਹੋ ਰਹੀ ਹੈਗੀ, ਜਿੰਨਾ ਸਨਅਤੀਕਰਨ ਹੋ ਰਿਹਾ ਹੈ, ਜਿੰਨੇ ਸ਼ਹਿਰ ਨਵੇਂ ਵਸ ਰਹੇ ਹੈਗੇ, ਉਹਨਾਂ ਨੂੰ ਲੈ ਕੇ ਕੋਈ ਕੰਸੋਲੀਡੇਟਡ ਪਲਾਨ ਸਰਕਾਰਾਂ ਨੂੰ ਬਣਾਉਣਾ ਪਊਗਾ। ਜੇ 40% ਵਸੋਂ ਤਾਂ 60% ਦਰਖਤਾਂ ਦੀ ਵੀ ਲੋੜ ਹੈ, ਕਿਉਂਕਿ ਜੇ ਸਿਰਫ ਬਿਜਲੀ ਦੇ ਕੇ ਲੋਕਾਂ ਨੂੰ ਔਰ ਏਸੀ ਲਵਾ ਕੇ ਜੇ ਇਹ ਸਮਝਿਆ ਜਾਵੇ ਕਿ ਗਰਮੀ ਤੋਂ ਨਿਜਾਤ ਮਿਲ ਜੂਗੀ, ਤਾਂ ਇਹ ਬੇਵਕੂਫੀ ਹੈ। ਏਸੀ ਜਿੰਨੀ ਕੁ ਠੰਡ ਇੱਕ ਕਮਰੇ 'ਚ ਪੈਦਾ ਕਰਦਾ ਹੈ, ਉਹ ਤੋਂ ਜ਼ਿਆਦਾ ਗਰਮੀ ਵਾਤਾਵਰਨ ਦੇ ਲਈ ਛੱਡਦਾ ਹੈ।